ਹਾਂਜੀ, ਉਸ ਪਰਮਾਤਮਾ ਦੀਆਂ ਰਚਾਈਆਂ ਹੋਈਆਂ ਖੇਡਾਂ ਨੇ, ਉਹਦੇ ਅਚਰਜ ਕੌਤਕ ਨੇ ਕਿ ਬੰਦਾ ਦੇਖ ਦੇਖ ਕੇ ਵਿਸਮਾਦ ਹੋ ਜਾਵੇ। ਇਨਸਾਨ ਨੇ ਬੜਾ ਜ਼ੋਰ ਲਾਇਆ ਹੋਇਆ ਉਹਦੀ ਖੇਡ ਨੂੰ ਸਮਝਣ ਵਾਸਤੇ, ਪਰ ਉਹਦੀਆਂ ਖੇਡਾਂ ਬੇਅੰਤ ਨੇ, ਸਮਝਣੀਆਂ ਇੰਨੀਆਂ ਸੌਖੀਆਂ ਨਹੀਂ ਹੈਗੀਆਂ। ਸਾਇੰਸ ਦੀ ਮੰਨੀਏ, ਵਿਗਿਆਨ ਦੀ ਮੰਨੀਏ, ਵਿਗਿਆਨੀਆਂ ਦੀ ਮੰਨੀਏ, ਸਾਇੰਟਿਸਟ ਦੀ ਮੰਨੀਏ, ਤਾਂ ਇਹ ਜਿਹੜੀ ਤਸਵੀਰਾਂ ਤੁਸੀਂ ਹੁਣ ਦੇਖ ਰਹੇ ਹੋ, ਇਹ ਜਿਹੜਾ ਮਾਰਸ ਗ੍ਰਹਿ ਆ, ਮੰਗਲ ਗ੍ਰਹਿ ਆ ਜਿਹੜਾ, ਉਹਦੇ ਉੱਪਰੋਂ ਉਹਦੇ ਸੂਰਜ ਦੇ ਡੁੱਬਣ ਦੀਆਂ ਤਸਵੀਰਾਂ ਨੇ। ਤੇ ਉੱਥੇ ਅਸਮਾਨ ਨੀਲੇ ਰੰਗ ਦਾ ਹੁੰਦਾ, ਉੱਥੇ ਸੂਰਜ ਦੀ ਜਿਹੜੀ ਰੋਸ਼ਨੀ ਆ ਉਹ ਨੀਲੇ ਰੰਗ ਦੀ ਹੁੰਦੀ ਆ। ਸੋ ਉਹਨਾਂ ਦਾ ਮੰਨਣਾ ਕਿ ਰੂਹੇ ਜ਼ਮੀਨ ਦੇ ਉੱਤੇ ਹੁਣ ਤੱਕ ਜਿੰਨੇ ਵੀ ਇਨਸਾਨਾਂ ਨੇ ਜਨਮ ਲਿਆ, ਉਹਨਾਂ ਦੇ ਵਿੱਚੋਂ ਹੁਣ ਜਿਹੜੀ ਇਸ ਸਮੇਂ ਪੀੜ੍ਹੀ ਇਸ ਧਰਤੀ ਤੇ ਹੈ, ਉਹ ਪਹਿਲੇ ਖੁਸ਼ਕਿਸਮਤ ਇਨਸਾਨ ਨੇ ਜਿਹੜੇ ਇਸ ਸੂਰਜ ਦੀਆਂ, ਮਤਲਬ ਕਿ ਮੰਗਲ ਗ੍ਰਹਿ ਦੇ ਇਸ ਡੁੱਬਦੇ ਸੂਰਜ ਦੀਆਂ ਤਸਵੀਰਾਂ ਦੇਖ ਰਹੇ ਨੇ। ਇਹ ਤੋਂ ਪਹਿਲਾਂ ਉਹ ਕਹਿੰਦੇ ਕਿਸੇ ਨੇ ਕਦੇ ਵੀ ਕੋਈ ਤਸਵੀਰ ਨਹੀਂ ਦੇਖੀ ਹੈਗੀ। ਹਾਂ, ਮੈਂ ਇਹ ਗੱਲ ਮੰਨਦਾ ਕਿ ਇਹ ਤਸਵੀਰਾਂ ਜ਼ਰੂਰ ਹੁਣ ਜਿਹੜੇ ਇਸ ਸਮੇਂ ਦੇਖ ਰਹੇ ਨੇ ਉਹ ਕਿਸਮਤ ਵਾਲੇ ਨੇ, ਉਹ ਲੋਕਾਂ ਨੇ ਦੇਖੀਆਂ ਨੇ, ਪਰ ਇਹ ਸੂਰਜ, ਇਹ ਮੰਗਲ ਗ੍ਰਹਿ, ਇਹ ਨਹੀਂ ਹੋ ਸਕਦਾ ਵੀ ਕਿਸੇ ਨੇ ਨਾ ਦੇਖਿਆ ਹੋਵੇ। ਪਹਿਲਾਂ ਬੜੇ ਬੜੇ ਸਿੱਧ ਪੁਰਸ਼ ਹੋਏ ਨੇ, ਹੈ ਨਾ। ਜੇ ਆਪਾਂ ਸਾਡੇ ਗੁਰੂਆਂ ਦੀ ਗੱਲ ਕਰੀਏ, ਉਹ ਤਾਂ ਇੱਕ ਐਨਰਜੀ ਦਾ ਲੈਵਲ ਹੀ ਅਲੱਗ ਸੀਗਾ। ਤੇ ਉਹਨਾਂ ਤੋਂ ਵੀ ਬਾਅਦ ਆਪਾਂ ਕਹਿ ਸਕਦੇ ਹਾਂ ਵੀ ਬੜੇ ਬੜੇ ਸਿੱਧ ਪੁਰਸ਼ ਹੋਏ ਨੇ ਜਿਹੜੇ ਆਪਣੀ ਚੇਤਨਾ ਦੇ ਮਾਰਗ ਦੇ ਰਾਹੀਂ ਇਹਨਾਂ ਚੀਜ਼ਾਂ ਦੇ ਦਰਸ਼ਨ ਜਿਨ੍ਹਾਂ ਨੇ ਕੀਤੇ ਹੋਣਗੇ 100%। ਪਰ ਹਾਂ, ਤਸਵੀਰ ਦੇ ਜ਼ਰੀਏ ਆਮ ਇਨਸਾਨ ਨੇ ਇਹ ਪਹਿਲੀ ਵਾਰੀ ਹੋਇਆ ਹੋਣਾ ਕਿ ਉਹਨਾਂ ਨੇ ਮੰਗਲ ਗ੍ਰਹਿ ਦੀ, ਮਾਰਸ ਦੇ ਇਸ ਸੂਰਜ ਡੁੱਬਣ ਦੀ ਤਸਵੀਰ ਦੇਖੀ ਹੋਵੇ। ਖੈਰ, ਉਸ ਪਰਮਾਤਮਾ ਦੀਆਂ ਰਚਾਈਆਂ ਹੋਈਆਂ ਖੇਡਾਂ ਨੇ ਤੇ ਇਨਸਾਨ ਇਹਨਾਂ ਨੂੰ ਸਮਝਣਾ ਚਾਹੁੰਦਾ, ਲੱਗਿਆ ਹੋਇਆ ਆਪਣੀ ਖੋਜਬੀਨ ਦੇ ਉੱਤੇ। ਪਰ ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਉਹ ਬੜਾ ਬੇਅੰਤ ਆ। ਤੁਸੀਂ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਆਪਣੇ ਆਪਣੇ ਰੱਬ ਨੂੰ ਯਾਦ ਕਰਨਾ ਸ਼ੁਰੂ ਕਰੋ, ਉੱਠਦੇ ਬੈਠਦੇ ਉਹਦਾ ਨਾਂ ਲਿਆ ਕਰੋ, ਉਹਦੇ ਅੱਗੇ ਅਰਦਾਸ ਕਰਿਆ ਕਰੋ ਕਿ ਅਸੀਂ ਕੁਛ ਕਰਨ ਜੋਗੇ ਨਹੀਂ ਪਰਮਾਤਮਾ, ਜੋ ਹੈ ਬਸ ਤੇਰਾ ਹੀ ਆ। ਤੇ ਦੇਖਿਓ ਫਿਰ ਚਮਤਕਾਰ ਵੀ ਹੁੰਦੇ ਨੇ ਤੇ ਕਲਾ ਵੀ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।